ਸੜਕਾਂ। ਉਸ ਲੜੀ ਤਹਿਤ ਅੱਜ ਫੇਰ ਪਿੰਡਾਂ ਦੇ ਵਿੱਚ ਜਿਹੜੇ ਆ ਉਦਘਾਟਨ ਕਰਨ ਜਾ ਰਹੇ ਆ। ਸਭ ਤੋਂ ਪਹਿਲਾਂ ਚੂੰਗ ਪਿੰਡ ਸੜਕ ਦਾ ਜਿਹੜਾ ਉਦਘਾਟਨ ਕਰਨ ਜਾ ਰਹੇ ਆ, ਉਸ ਤੋਂ ਬਾਅਦ ਅਲਗੋਂ, ਉਸ ਤੋਂ ਬਾਅਦ ਕੰਬੋਕੇ ਦੋ ਸੜਕਾਂ, ਉਸ ਤੋਂ ਬਾਅਦ ਮਾੜੀ ਮੇਗਾ ਡੱਲ ਤੇ ਫਿਰ ਅੱਜ ਭਿੱਖੀਵਿੰਡ ਜਿਹੜਾ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਪਾ- ਪੀਣ ਵਾਲੇ ਪਾਣੀ ਦਾ ਕੱਚੇ ਪੱਕੇ ਤੋਂ ਜਿਹੜੇ ਬੋਰ ਕਰਕੇ ਇੱਕ ਪਾਈਪਲਾਈਨ ਵਿਛ ਕੇ ਜਿਹੜੀ ਭਿੱਖੀਵਿੰਡ ਵਾਟਰ ਸਪਲਾਈ ਦੇ ਵਿੱਚ ਆਉਣੀ ਆ, ਉਹ ਵੀ ਵੱਡਾ ਪ੍ਰੋਜੈਕਟ ਆ, ਉਹਦਾ ਵੀ ਅੱਜ ਉਦਘਾਟਨ ਕਰਨ ਜਾ ਰਹੇ ਆ। ਸੋ ਮੈਂ ਇਹ ਜਾਣਕਾਰੀ ਆਪ ਜੀ ਨੂੰ ਦੇਣੀ ਸੀ। ਮੈਂ ਫੇਰ ਇੱਕ ਵਾਰੀ ਆਪਣੇ ਹਲਕਾ khemkaran ਦੇ ਸਾਰੇ ਭਰਾਵਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਕੋਈ ਵੀ ਹਲਕੇ ਦੀ ਸੜਕ ਜਿਹੜੀ ਹੈ ਉਹ ਕੱਚੀ ਨਹੀਂ ਰਹਿਣ ਦਿੱਤੀ ਜਾਊਗੀ। ਕੋਈ ਵੀ ਸੜਕ ਜਾਂ ਕਿਸੇ ਖੇਤ ਨੂੰ ਪਹਿਆ ਜਾਂਦਾ ਹੈ, ਮੇਰੇ ਵੀਰ, ਇੱਕ ਮੇਰੀ ਫੇਰ ਬੇਨਤੀ ਹੈ ਕਿ ਆਪਾਂ ਵਾਰੀ-ਵਾਰੀ ਨਾਲ ਸਾਰੇ ਕੰਮ ਨੇਪਰੇ ਚਾੜਾਂਗੇ। ਤੁਸੀਂ ਜਿਹੜਾ ਕੋਈ ਕੰਮ ਕਿਸੇ ਦਾ ਰਹਿੰਦਾ ਵੀ ਆ, ਸਾਨੂੰ ਨੋਟ ਕਰਾ ਸਕਦੇ ਹੋ। ਮੈਂ ਇੱਕ ਇੱਕ ਕੰਮ ਜਿਹੜਾ ਹਲਕੇ ਦਾ ਆਪਾਂ ਕਰਕੇ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।